15 ਦਿਨ ਹੋ ਗਏ ਹਨ ਉਹ ਲੋਕਾਂ ਦਾ ਡਾਕਟਰ ਹਨ ਕਿਹਨਾਂ ਨੂੰ 15 ਦਿਨ ਦੇ ਵਿੱਚ ਹਜੇ ਤੱਕ ਐਮ ਆਰ ਆਈ ਨਹੀਂ ਹੋ ਸਕਿਆ ਤੁਸੀਂ ਤੇ ਮੈਂ ਇਸ ਬੱਟ ਤੇ ਹੋਣਾ ਤੇ ਫੀਲਡ ਵੀ ਕਰਾਂਗੇ ਕਿ ਬਚਾਰੇ ਜਾਣ ਕੇ ਕਿੱਥੇ ਗਰੀਬ ਲੋਕ 10 ਦਿਨ ਤੋਂ ਹੈਡੈਕ ਹੈਗਾ ਜੇ ਐਮ ਆਰ ਆਈ ਕਰਾਉਣਾ ਤੁਰੰਤ ਕਿਉਂ ਨਹੀਂ ਅੰਦਰ ਹੈਗਾ ਐਮ ਆਰ ਆਈ ਆਪਣੇ ਨਹੀਂ ਕਰਾਇਆ ਐਮ ਆਰ ਆਈ ਕਿਉਂ ਤੁਸੀਂ ਦੱਸਿਆ ਕਿਉਂ ਐਮ ਆਰ ਆਈ ਕਰਾਉਣ ਵਾਸਤੇ ਜੇ ਤੁਸੀਂ ਉਹ ਉਜੋ ਜਿਰਾ ਘੋਟਨਾ ਅਟੈਕ ਹੈਗਾ ਉਹਨੂੰ ਕਾਲ ਕਰੋ ਉਹਦੀ ਐਂਬੂਲੈਂਸ ਆਉਣੀ ਹੈ ਉਹਨੂੰ ਹੈਡ ਲੈ ਜਾਣਾ ਐਮ ਆਰ ਆਈ ਕਰਾ ਕੇ ਬਾਅਦ ਵਿੱਚ ਛੱਡ ਜਾਣਾ ਇੰਨਾ ਹੀ ਕੰਮ ਆ ਇਹਦਾ ਵੀ ਨਾਮ ਲੋਡ ਕਰਕੇ ਆ ਫਿਰ ਨਾਮ ਪਤਾ ਹੋ ਆਪਕਾ ਕੀ ਹੈ ਹੈ ਲੇਖੇ ਦਾ ਨਾਮ ਲੇਖੋ ਬੈੱਡ ਨੰਬਰ ਲੇਖਣ ਤੁੰ ਜਿਹੜੇ ਡਾਕਟਰ ਦੇ ਅੰਦਰ ਹੈਗਾ ਇਹਦਾ ਡਾਕਟਰ ਦਾ ਨਾਮ ਲੇਖੋ ਕਿੰਨੇ ਦਿਨ ਹੋ ਗਏ ਨੂੰ ਸੂਰਤ ਲਈ ਟੈਕਨੀਕ ਕਰਦੇ ਕਿ ਇਹ ਪਰ ਇਹ ਨਿਸ਼ਚਿਤ ਤੌਰ ਪਰ ਕੋਈ ਤਰ੍ਹਾਂ ਦਾ ਪ੍ਰਾਇਸ ਨਹੀਂ ਸੀ ਕੋਈ ਮੋੜ ਨਹੀਂ ਸਕਦਾ ਬੋਲਦੇ ਸੀ ਕਿ ਉਹ ਤੁਹਾਨੂੰ ਬੋਲਦਾ ਕਿ ਇਹ ਕੰਡੀਸ਼ਨ ਅੱਛਾ ਜੇਸ ਕੰਡੀਸ਼ਨ ਜੇ ਵੀ ਇਹ ਤੁਸੇ ਦਾਖਲ ਨਹੀਂ ਕਰਨਾ ਮਾਲਕ ਆਇਆ ਫੈਕਟਰੀ ਦਾ ਫਿਰ ਦਾਖਲ ਕੀਤਾ ਲਿਖ ਵੀ ਇਹਦਾ ਨਾਮ ਲਿਖ ਤਾਰੀਖ ਤੇ ਉਸਤੇ ਤੇ ਡਾਕਟਰ ਲਿਖ ਉਹ ਨੂੰ ਆਇਆ ਸੀ ਇਹਦਾ ਪ੍ਰਾਣ ਮਾਲਕ ਆਇਆ ਹੈ ਐਮ ਆਰ ਆਈ ਹਾਂਜੀ ਇੱਕ ਦਿਨ ਆਪਾਂ ਨੂੰ ਭੇਜਿਆ ਇੱਕ ਦਿਨ ਬਾਅਦ ਤੇ ਲਿਆਇਓ ਅੱਛਾ ਇਹ ਬਾਹਰੋਂ ਕਰਾਇਆ ਤੁਸੀਂ ਆਪਣੇ ਤੌਰ ਤੇ ਹਸਪੀਟਲ ਨਹੀਂ ਭੇਜਿਆ ਜੇ ਮਾਰਾ ਹੀ ਬਾਰੋਂ ਹੋਇਆ ਹਸਮਾਇਆ ਚਾਹਨਾ ਫਾਰਮੇ ਬਾਈ ਕੀ ਪ੍ਰੋਬਲਮ ਆਈ ਤੁਹਾਨੂੰ ਆਤੀ ਹੋਇਆ ਇਹ ਫੈਚਰ ਹੋ ਗਿਆ ਸੀਗਾ ਸਰੋ ਫੈਚਰ ਹੋ ਗਿਆ ਸੀ ਇਹਨਾਂ ਨੇ ਅਪਰੇਸ਼ਨ ਨਹੀਂ ਕੀਤਾ ਸੀ ਬਾਹਰੋਂ ਪਾਵਾ ਚ ਕਰਵਾਇਆ ਉਹ ਜਿਹੜੀ ਲੋਗ ਬਾਵਾ ਤੇ ਕਿੰਨੇ ਪੈਸੇ ਲੱਗੇ 30 35000 ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਹਜੇ ਕਰਨਾ ਅਗਲੀ ਵਾਰ ਸੀਗਾ ਹੀ ਜਦੋਂ ਕੱਲੇ ਕਹਿੰਦੇ ਨੇ ਇੱਥੇ ਰੀਵਰ ਤੋਂ ਪਾਪਾ ਜੀ ਕਦੇ ਆਏ ਆ 15 ਬੰਦਨਾਂ ਦੇ ਵਿੱਚ ਸੱਦੇ ਪੈ ਗਏ ਤੇ ਪੀਐਸਆਈ ਹੋਲਡਰ ਆਪਣੇ ਕੋਲ ਟਾਈਮ ਹੈ ਨਹੀਂ ਉਹ ਪ੍ਰਾਈਵੇਟ ਜਾ ਕੇ ਛੇੜ ਲਹਾਵੇ ਅੱਛਾ ਦੇਨ ਪਹਿਲਾਂ ਜਵਾਬ ਦੇ ਕੇ ਪਾਵਰ ਗੇਰੇ ਤੇ ਜਾ ਉਹ ਥੱਲੇ ਨਹੀਂ ਜੀ ਡਾਕਟਰ ਦਾ ਆ ਬੇਟਾ ਤੂੰ ਮੇਰੇ ਨਾਲ ਆ ਜਿਹੜਾ ਜਵਾਬ ਮੈਂ ਜਾਣਦਾ ਨਹੀਂ ਡਾਕਟਰ ਹੈਗਾ ਦਿੰਦੇ ਆਪਣੇ ਕੀ ਨਾ ਕੋਈ ਨਹੀਂ ਮੈਂ ਨਸ ਨੂੰ ਕੁੱਟਾਵਾ ਚੰਦਨ ਦੇ ਅੱਜ ਦੇ ਦਿਨ ਬਰਬੰਦੀ ਹੀ ਹੋਣਾ ਹੈ ਬੈਠੇ ਬਾਤ ਕਿਉਂ کیا ਬਾਤ ਕੀ ਬੰਦੀ ਹੈ ਆ ਆਰਾਮ ਕਰੋ ਆ ਕੋਈ ਨਹੀਂ ਆ ਤਾਂ ਮੇਰੇ ਪਾਸ ਹੈ ਹੀ ਆਰਾਮ ਮੇਰੇ ਪਾਸ ਦੂਸਰੀ ਚੀਜ਼ ਹੀ ਨਹੀਂ ਆਰਾਮ ਹੀ ਆਰਾਮ ਹੈ ਚਾਹ ਚਾਹ ਕਰੋ

آپ بولتے ہو اس دفتر میں نہیں بنے گا بنے گا بنے گا یہ آپ آپ کے کا کا دفتر دفتر نہیں ہے ہے لوگوں تم سے بات کرو ہاں میں بات سے بات کروں آپ سے نہیں ہے میں جا کے دیکھو پیشنٹ کا حال کیا ہے شہر کے سبھی ایم ایل اے آگے باہر دھرنے پہ بیٹھیں گے رو رہے ہیں لوگ ای ایس آئی کے نام پہ کیا رو رہے ہیں میں پیشنٹ سے ملکے آیا تو سبی کی کمپلینٹ ہے آپ بولتے ہو کہ ہمارے پاس کمپلینٹ نہیں ہے آپ کے پاس پیشنٹ آئے آپ کے ڈاکٹرز کیا کرتے ہیں 18 نمبر بینٹ پر روی نمار ہے جی اس کی ایم آر آئی باہر سے اس نے خود کروائی ہے اس کی ایم آر آئی کی ضرورت ہے لیکن اس کو ایم آر آئی کے لیے بھیجا نہیں گیا دس دن کے زیادہ سمیں سے یہ بیٹ پہ ہے آپ اور میں اس بیٹ پہ ہوں نا دس دن سے تو آپ اور میرے پہ کیا بیٹے گی ਜਿਹਦੇ ਬਾਪ ਨੇ ਲੱਦਾ ਪਲੇਟੋ ਕਰਾ ਗਏ ਇਹਨਾਂ ਨੇ ਜਵਾਬ ਦਿੱਤਾ ਵੀ ਬਾਵਾ ਦੇ ਵਿੱਚ 38000 ਰੁਪਏ ਦੇ ਕਹਿ ਉਹਨੂੰ ਵੀ ਬੁਲਾ بات تو آپ مانو گے ایسا نہیں ہے کہ نہیں کریں آپ کے پاس رش ہے پیشنٹ کا تو آپ ریفر کرنے میں کیا دکھا بول سکتے ہیں تو اس کو کیوں نہیں کیا مجھے نہیں پتا اس کی کیا ਮਿਸ ਕਾ ਵੀ ਡੁੰਡੋ ਆਏਗੇ ਆਪਕੇ ਪਾਸ ਮੈਨੂੰ ਨਹੀਂ ਪਤਾ ਆਪਕੇ ਪਾਸ ਇਸ ਸ਼ਹਿਰ ਕੇ ਸਾਰੇ ਐਮ ਐਲ ਏ ਆਏਗੇ ਪੁੱਛੇਗੇ ਆਪ ਨੇ ਕਿਹਾ ਜਿਵੇਂ ਮੁੱਖ ਮੰਤਰੀ ਜੀ ਵੀ ਆ ਜਾਣ ਕੋਈ ਦਿੱਕਤ ਨਹੀਂ ਆਹਨੀ ਡ੍ਰੀਨਿੰਗ ਕੈਸ ਜੀ ਕੱਤਰਦੇ ਰਹੇ ਤੇ ਪ੍ਰੋਗਰਾਮ ਤੋਂ ਬਿਨਾਂ ਲਿਆ ਕੇ ਤਰੀਕ ਦੇਣੀ ਆ ਹਮ ਜਿਹੜੀ ਡ੍ਰੀਨਿੰਗ ਬਹਿਸ ਜੀ ਕਿੰਨੇ ਦਿਨ ਤਰੇ ਇੱਥੇ ਰਹੇ ਕਿੰਨੇ ਦਿਨ ਇੱਥੇ ਰਹਿਣ ਤੋਂ ਬਾਅਦ ਰਾਜ ਨਹੀਂ ਹੋਇਆ ਤਾਂ ਪ੍ਰਾਈਵੇਟ ਤੇ ਗਿਆ ਇਹ ਕਹਿੰਦਾ ਨਾ ਵੀ ਮੁੱਖ ਮੰਤਰੀ ਜੀ ਆ ਜਾਣੇ یہی گل ہے میں چاہوں گا بول رہے ہیں مختلف آتے ہیں جن کے پاس پیسے جو بندہ آپ کے ہاسپٹل میں داخل ہو گیا وہ تو نیٹی ہے میری بات دیا نی ایم سی سی ایم سیٹ میں وہاں پہ بھی جاتا ہوں چیریٹیبل ٹرسٹ کے پٹے لگا رہتے ہیں انہوں نے میں پکڑتا ہوں وہاں پہ ٹھکی جا کے میرا ان سے کوئی جھگڑا نہیں ہے نیجی

ਤੇ ਮੇਰੇ ਵੀ ਉਹ ਮੁੰਡਾ ਬੈਂਸ ਵੀ ਬੋਲਦਾ ਬੈਂਸ ਮੁੰਡਾ ਪੇਸ਼ੈਂਟ ਬੋਲਦਾ ਜਦੋਂ ਪੇਸ਼ੈਂਟ ਅਗਰੀ ਹੋਤਾ ਹੈ ਨਾ ਤੋਂ ਤਾਂ ਮੈਂ ਪੜ੍ਹਦਾ ਹਾਂ ਜਦੋਂ ਇਹ ਵੀ ਮੰਨਦਾ ਵੀ ਇਹ ਗਲਤ ਹੈ ਵੀ ਇਹ